ਸ੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਗੋਪਾਲ ਮੰਦਿਰ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰਾਂ ਨੇ 195 ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਫ੍ਰੀ ਦਵਾਈਆਂ ਵੀ ਵੰਡੀਆਂ ਗਈਆਂ ਅਤੇ ਉਹਨਾਂ ਦੇ ਫ੍ਰੀ ਟੈਸਟ ਵੀ ਕੀਤੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਕੈਲਾਸ਼ ਕੰਨਨ ਨੇ ਆਖਿਆ ਕਿ ਇਹ ਅੱਠਵਾਂ ਕੈਂਪ, ਫ੍ਰੀ ਮੈਡੀਕਲ ਚੈੱਕਅਪ camp ਲਗਾਇਆ ਹੈ। ਉਹਨਾਂ ਨੇ ਆਖਿਆ ਕਿ ਮਾਨਵਤਾ ਦੀ ਸੇਵਾ ਕਰਕੇ ਉਹਨਾਂ ਨੂੰ ਬਹੁਤ ਹੀ ਸਕੂਨ ਮਿਲਦਾ ਹੈ। ਉਹਨਾਂ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿਣਗੇ। ਇਸ ਮੌਕੇ ਰਕੇਸ਼ ਤੁਲੀ, ਸੁਨੀਲ ਆਨੰਦ, ਨਰੇਸ਼ ਆਨੰਦ, ਸੰਜੀਵ ਸ਼ਰਮਾ, ਬਲਦੇਵ ਰਾਜ ਮਹਿਰਾ, ਮਨਮੋਹਨ ਸਿੰਘ ਸਹਿਗਲ, ਸੰਜੇ ਸੇਠ, ਅਸ਼ਵਨੀ ਮਹਾਜਨ, ਰਜਿੰਦਰ, ਪੰਕਜ ਸੇਠੀ, ਅਨਿਲ ਪ੍ਰਤਾਪ ਸ਼ਰਮਾ, ਅਸ਼ੋਕ ਮਹਾਜਨ, ਰਮੇਸ਼ ਸ਼ਰਮਾ, ਕੇਵਲ ਕ੍ਰਿਸ਼ਨ ਦਵੇਸਰ, ਰਜੇਸ਼ ਮਰਵਾ, ਪ੍ਰਵੀਨ ਸ਼ਰਮਾ ਸਮੇਤ ਕਈ ਹੋਰ ਕਮੇਟੀ ਮੈਂਬਰ ਵੀ ਹਾਜ਼ਰ ਸਨ। ਸ੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਜਿਹੜਾ ਅੱਠਵਾਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਗੋਪਾਲ ਮੰਦਿਰ ਵਿਖੇ ਲਗਾਇਆ ਗਿਆ ਸੀ, ਇਸ ਦਾ ਉਦਘਾਟਨ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਨੇ ਕੀਤਾ ਅਤੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਅਸ਼ਵਨੀ ਕੁਮਾਰ ਪੱਪੂ ਨੇ ਆਖਿਆ ਕਿ ਕਮੇਟੀ ਵੱਲੋਂ ਬਹੁਤ ਹੀ ਵਧੀਆ ਕੰਮ ਕੀਤਾ ਜਾ ਰਿਹਾ ਹੈ। ਜਿਹੜੇ ਲੋਕ ਆਪਣਾ ਮਹਿੰਗਾ ਇਲਾਜ ਨਹੀਂ ਕਰਵਾ ਸਕਦੇ, ਉਹ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਦੇ ਹਨ। ਨਾਲ ਹੀ ਉਹਨਾਂ ਨੇ ਕਮੇਟੀ ਮੈਂਬਰਾਂ ਦੇ ਅੱਗੇ ਅਪੀਲ ਕੀਤੀ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਣ, ਤਾਂ ਜੋ ਜਿਹੜੇ ਲੋਕ ਆਪਣਾ ਮਹਿੰਗਾ ਇਲਾਜ ਨਹੀਂ ਕਰਵਾ ਸਕਦੇ, ਉਹ ਆਪਣਾ ਇਲਾਜ ਕਰਵਾ ਸਕਣ।
ਮੈਂ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਜਿਹੜਾ ਅੱਜ ਸ਼੍ਰੀ ਕ੍ਰਿਸ਼ਨਾ ਲੈਬ ਹੈਲਥ ਕੇਅਰ ਵਿੱਚ ਅੱਠਵਾਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ, ਉਸ ਵਿੱਚ ਮਾਹਰ ਡਾਕਟਰ, ਡਾਕਟਰ ਇਸ਼ਾਨ ਮਿੱਤਲ ਜੀ, MD, DM gastro, ਇਹ ਮਰੀਜ਼ਾਂ ਦੀ ਫ੍ਰੀ ਜਾਂਚ ਕਰ ਰਹੇ ਹਨ ਔਰ ਲੋਕ ਭਾਰੀ ਗਿਣਤੀ ਵਿੱਚ ਮੰਦਿਰ 'ਚ ਪਹੁੰਚ ਕੇ ਇਸ ਸਹੂਲਤਾਂ ਦਾ ਬਹੁਤ ਫਾਇਦਾ ਉਠਾ ਰਹੇ ਹਨ। ਮੰਦਿਰ ਕਮੇਟੀ ਵੱਲੋਂ ਇਸ ਦੇ ਨਾਲ ਹੀ ਫ੍ਰੀ ਟੈਸਟਾਂ ਦਾ ਪ੍ਰਬੰਧ ਕੀਤਾ ਗਿਆ ਹੈ, ਜਿਹਦੇ ਵਿੱਚ ਪੰਜ ਟੈਸਟ ਬਿਲਕੁਲ ਫ੍ਰੀ ਕੀਤੇ ਜਾ ਰਹੇ ਹਨ। ਔਰ ਸਾਰੇ ਹੀ ਇਲਾਕਾ ਨਿਵਾਸੀਆਂ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੰਦਿਰ ਵੱਲੋਂ ਜਿਹੜੀ ਦਿੱਤੀ ਗਈ ਸਹੂਲਤ ਦਾ ਪੂਰਾ ਫਾਇਦਾ ਉਠਾਓ। ਔਰ ਇਸ ਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਮੰਦਿਰ ਵੱਲੋਂ, ਮੰਦਿਰ ਦੀ ਤਰੱਕੀ ਵਜੋਂ ਇਸ ਦੇ ਨਾਲ ਹੀ ਮੰਦਿਰ ਦੇ ਵਿੱਚ 60 ਕਿਲੋ ਵਾਟ ਦਾ ਜਨਰੇਟਰ ਲਾਇਆ ਗਿਆ ਹੈ। ਇਸ ਦੇ ਨਾਲ ਹੀ ਜੋ ਬਜ਼ੁਰਗ ਮੰਦਿਰ ਵਿੱਚ ਕਿਸੇ ਪ੍ਰੋਗਰਾਮ ਤੇ ਆਉਂਦੇ, ਉਹਨਾਂ ਦੇ ਬੈਠਣ ਵਾਸਤੇ ਸਹੂਲਤ ਵਾਸਤੇ ਅਸੀਂ ਸੈਟੀਆਂ ਦਾ ਵੀ ਅਰੇਂਜਮੈਂਟ ਕੀਤਾ ਹੈ, ਸੈਟੀਆਂ ਵੀ ਲਵਾਈਆਂ ਗਈਆਂ ਨੇ। ਔਰ ਜਿੰਨੇ ਵੀ ਦਾਨੀ ਸੱਜਣਾਂ ਨੇ ਜਨਰੇਟਰ ਵਿੱਚ, ਸੈਟੀਆਂ ਦੇ ਵਿੱਚ ਯੋਗਦਾਨ ਪਾਇਆ, ਮੰਦਿਰ ਕਮੇਟੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ, ਅੱਗੇ ਤੋਂ ਵੀ ਜਿਹੜਾ ਇਹ ਸਿਹਤ ਸਹੂਲਤਾਂ ਦਾ ਕੋਈ ਵੀ ਪ੍ਰੋਗਰਾਮ ਮੰਦਿਰ ਵਿੱਚ ਉਲੀਕਿਆ ਜਾਂਦਾ, ਉਹਦੇ ਵਿੱਚ ਬਹੁਤ ਗਿਣਤੀ ਵਿੱਚ ਪਹੁੰਚ ਕੇ ਇਹ ਸਹੂਲਤਾਂ ਦਾ ਫਾਇਦਾ ਉਠਾਓ। ਜੈ ਸ਼੍ਰੀ ਕ੍ਰਿਸ਼ਨ।
ਮੈਡੀਸਨ ਫ੍ਰੀ
ਮੰਦਿਰ ਵਿੱਚ ਆਲਰੇਡੀ ਜਿਹੜੀ ਆ ਪਹਿਲਾਂ ਵੀ ਜਿਹੜੀ ਦਵਾਈ ਫ੍ਰੀ ਦਿੱਤੀ ਜਾਂਦੀ, ਕੈਂਪ ਵਿੱਚ ਹੀ ਫ੍ਰੀ ਦਿੱਤੀ ਜਾਂਦੀ। ਇਸ ਦੇ ਨਾਲ ਨਾਲ ਹੀ ਆਰਥੋ ਦੇ ਡਾਕਟਰ ਬੈਠਦੇ ਨੇ ਸ਼ਨੀਵਾਰ ਔਰ ਸਕਿਨ ਦੇ ਬੈਠਦੇ ਨੇ ਵੀਰਵਾਰ। ਇਹ ਲੋਕੀ ਵੀ ਇਸ ਦਾ ਬੜਾ ਵੀ ਬਹੁਤ ਫਾਇਦਾ ਉਠਾ ਰਹੇ ਹਨ ਔਰ ਮੈਂ ਬਾਕੀ ਵੀ ਸਾਰੇ ਸੱਜਣਾ ਮਿੱਤਰਾਂ, ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਇਹ ਸਹੂਲਤਾਂ ਦਾ ਫਾਇਦਾ ਉਠਾਓ। ਮੰਦਿਰ ਹਮੇਸ਼ਾ ਹੀ ਸਮਾਜਿਕ, ਧਾਰਮਿਕ ਕੰਮਾਂ ਦੇ ਨਾਲ ਇਹ ਸਮਾਜਿਕ ਕੰਮ ਵੀ ਕਰ ਰਿਹਾ। ਹੋਰ ਵੀ ਅਸੀਂ ਫਿਜ਼ੀਓਥੈਰੇਪੀ ਦਾ ਵੀ ਇਹ ਖੋਲ੍ਹ ਰਹੇ ਹਾਂ ਮੰਦਿਰ ਦੇ ਵਿੱਚ ਤੇ ਲੋਕਾਂ ਨੂੰ ਹੋਰ ਵੀ ਸਹੂਲਤ ਦੇ ਰਹੇ ਹਾਂ।
ਲੱਗਦਾ ਵੀ ਗਰੀਬ ਬਜ਼ੁਰਗਾਂ ਨੂੰ ਕਾਫੀ ਸਹੂਲਤ ਮਿਲੇਗੀ।
ਇਹ ਇਸ ਦੇ ਨਾਲ ਹੀ ਦੇਖੋ, ਮੈਡੀਕਲ ਦੀ ਕਿੰਨੀ, ਡਾਕਟਰਾਂ ਦੀ ਕਿੰਨੀ ਫੀਸਾਂ ਨੇ, ਉਹ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਮੰਦਿਰ 'ਚ ਆ ਕੇ ਇਸ ਫ੍ਰੀ ਸੇਵਾ ਦਾ ਫਾਇਦਾ ਉਠਾਓ।
ਤੇ ਜਿਹੜਾ ਕੈਂਪ ਹੈ ਜੀ, ਉਹ ਹਰ ਮਹੀਨੇ ਲਾਇਆ ਜਾਂਦਾ ਹੈ ਜਾਂ ਕਿੱਦਾਂ?
ਇਹ ਕੈਂਪ ਜਿਹੜਾ ਹਰ ਮਹੀਨੇ ਲਗਾਇਆ ਜਾਂਦਾ ਜੀ।
ਕੋਈ ਡੇਟ ਫਾਈਨਲ?
ਨਹੀਂ, ਡੇਟ ਕੋਈ ਜਿਸ ਤਰ੍ਹਾਂ ਲਾ ਲਓ ਮਹੀਨੇ 'ਚ ਇੱਕ ਵਾਰ ਲਾਇਆ ਜਾਂਦਾ।
ਦੇਖੋ, ਸ਼੍ਰੀ ਗੋਪਾਲ ਮੰਦਿਰ ਇਹ ਮੇਰੇ ਇੱਕ ਸੰਸਥਾ ਬਣੀ ਦੀ ਆ। ਇਹ ਸਾਰੇ ਇਲਾਕੇ ਦੇ ਲੋਕ ਇੱਥੇ, ਇਹ ਵੇਖੋ ਮੰਦਿਰ ਪਹਿਲਾਂ ਬਣਾਇਆ, ਮੰਦਿਰ ਤੋਂ ਉੱਪਰ ਵੇਖੋ ਮੈਡੀਸਨ, ਸਾਰੇ ਦਵਾਈਆਂ ਮੁਫਤ। ਵੇਖੋ ਕੋਈ ਟੈਸਟ ਕਰਾਉਣਾ ਵਾ, ਕੋਈ ਪੈਸਾ ਨਹੀਂ ਲੱਗਦਾ। ਵੇਖੋ ਬਾਹਰ ਕਿੰਨੀ ਭੀੜ ਲੱਗੀ ਆ। ਇਹਨਾਂ ਨੂੰ 10 ਸਾਲ ਹੋ ਗਏ ਨੇ ਲਗਾਤਾਰ ਕੈਂਪ ਲਾਉਂਦੇ ਆ ਤੇ ਲੋਕ ਇਹਨਾਂ ਦੇ ਨਾਲ ਆ। ਪਰਮਾਤਮਾ ਵੇਖੋ ਮੰਦਿਰ ਵਾਲੇ ਨੇ, ਮੰਦਿਰ ਦੀ ਵੀ ਇੰਨੀ ਸੇਵਾ ਕਰਦੇ ਨੇ, ਸਾਰੇ ਲੋਕ ਇਹਨਾਂ ਦਾ ਸਹਿਯੋਗ ਕਰਦੇ ਨੇ, ਸਾਰੀ ਟੀਮ। ਦੇਖੋ ਲੋਕ ਇਹਨਾਂ ਨਾਲ ਇੰਨਾ ਪ੍ਰੇਮ ਪਿਆਰ ਕਰਦੇ, ਲੋਕੀ ਗਰੀਬ ਆਦਮੀ ਜਿਹੜਾ ਨਹੀਂ ਵਿਖਾ ਸਕਦਾ, ਉਹ ਹਰ ਤਰ੍ਹਾਂ ਦੀ ਇਹ ਹੈਲਪ ਕਰਦੇ, ਮੰਦਿਰ ਵਾਲੇ ਹੈਲਪ। ਲੋਕ ਇਹਨਾਂ ਨੂੰ ਨਾਲ ਰਲ ਕੇ, ਇਹਨਾਂ ਦੀ ਟੀਮ ਐਡੀ ਤਗੜੀ ਆ, ਐਡੇ ਵਧੀਆ ਤਰੀਕੇ ਨਾਲ ਇਹ ਕੰਮ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਦੇਵੇ, ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੇ। ਵੇਖੋ ਗਰੀਬਾਂ ਦੀ ਸੇਵਾ ਕਰਦੇ ਪਏ ਨੇ। ਜੇ ਕੋਈ ਟੈਸਟ ਨਹੀਂ ਵੇਖੋ ਹੁੰਦਾ, ਕੋਈ ਬਿਮਾਰੀ ਆ, ਕੋਲੋਂ ਪੈਸੇ ਲਾ ਕੇ ਇਹ ਮੰਦਿਰ ਵਾਲੇ, ਗੋਪਾਲ ਮੰਦਿਰ ਵਾਲੇ ਜਿਹਦੀ ਸੰਸਥਾ ਵਾ, ਮੈਂ ਉਹ ਸੰਸਥਾ ਦਾ, ਜਿੰਨੇ ਬੰਦੇ ਨੇ ਉਹਨਾਂ ਸੰਸਥਾ ਦੇ ਵਿੱਚ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ ਤੇ ਮੰਦਿਰ ਵਾਲਿਆਂ ਦਾ ਵੀ ਧੰਨਵਾਦ ਕਰਦਾ ਵਾਂ। ਵੇਖੋ ਲੋਕਾਂ ਦੀ ਸੇਵਾ ਕਰਦੇ ਨੇ। ਧੰਨਵਾਦ।
ਕਿੰਨਾ ਕੁ ਵਧੀਆ ਉਪਰਾਲਾ ਸਮਝਦੇ ਤੇ ਬਾਕੀ ਸੰਸਥਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਭਾਈ ਸਾਹਿਬ, ਹਰ ਸੰਸਥਾ ਨੂੰ ਇਹ ਕਰਨਾ ਚਾਹੀਦਾ ਵਾ ਉਪਰਾਲਾ। ਕੀ ਹੈ, ਵੇਖੋ ਇਹ ਜਿਹੜੀਆਂ ਬਾਕੀ ਵੀ ਸੰਸਥਾ ਵਾ, ਉਹਨਾਂ ਨੂੰ ਵੀ ਇਹਨਾਂ ਵੱਲ ਵੇਖ ਕੇ ਇਹੋ ਜਿਹਾ ਉਪਰਾਲਾ ਕਰਨੇ ਚਾਹੀਦੇ ਆ।
ਸਮਝਦੇ ਸਰਕਾਰਾਂ ਦੇ ਕੰਮ ਇਹ ਕਰ ਰਹੇ।
ਵੇਖੋ ਸਰਕਾਰਾਂ ਤੇ ਤੁਹਾਨੂੰ ਪਤਾ ਜੋ ਕਰਦੀਆਂ ਕਿ ਇਹ ਤੇ ਆਪਣਾ ਇੰਡੀਵਿਜੂਅਲ ਲੋਕ ਕਰਦੇ ਪਏ, ਲੋਕ ਇੱਕ ਦੂਜੇ ਦੀ ਮਦਦ ਕਰਦੇ ਪਏ ਨੇ। ਇਹਨਾਂ ਦੀ ਸੁਸਾਇਟੀ ਆ, ਸੁਸਾਇਟੀ ਵਾਲੇ ਵੇਖ ਲੋਕ ਆਪ ਆ ਕੇ ਵੇਖੋ ਉਹਨਾਂ ਨੂੰ ਫੜਾਉਂਦੇ ਆ ਵੀ ਤੁਸੀਂ ਇਹ ਕਰਾਓ, ਇਹ ਕਰਾਓ। ਉਹ ਲੋਕ ਨਾਮ ਹੀ ਦੱਸਦੇ ਵੀ ਮੇਰਾ ਵੀ ਨਾਂ ਲਵੋ, ਤੁਸੀਂ ਕੰਮ ਕਰੋ ਬਸ।